ਬੀਤੇ ਦਿਨੀ ਕਿਸਾਨਾਂ ਦੀ punjab ਦੇ ਮੁੱਖ ਮੰਤਰੀ bhagwant maan ਦੇ ਨਾਲ ਹੋਈ ਮੀਟਿੰਗ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ। ਤਾਂ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਤੋਂ ਪਹਿਲਾਂ ਹੀ ਪੁਲਿਸ ਨੇ ਕਿਸਾਨ ਨੇਤਾਵਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਹਦੇ ਚੱਲਦੇ ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਸੰਗਰੂਰ ਤੋਂ ਦਿਖਾ ਰਿਹਾ। ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਦੇ ਉੱਤੇ ਵੀ ਜਿਹੜੀ ਕਿ ਪੁਲਿਸ ਪਹੁੰਚੀ, ਪਰ ਜੋਗਿੰਦਰ ਸਿੰਘ ਉਗਰਾਹਾਂ ਘਰ ਦੇ ਵਿੱਚ ਮੌਜੂਦ ਨਹੀਂ ਸੀ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜੇ ਕਿ ਕਿਸਾਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜ਼ਿਲ੍ਹਾ ਨੇਤਾ ਬੁੱਧ ਸਿੰਘ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਸੰਗਰੂਰ ਦੀਆਂ ਦੇਖੋ।
ਇਸ ਟਾਈਮ ਅਸੀਂ ਪੁਲਿਸ ਹਿਰਾਸਤ ਦੇ ਵਿੱਚ ਹਾਂ, ਕਿਉਂਕਿ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਲ੍ਹ 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣਾ ਸੀਗਾ, ਉਸ ਤੋਂ ਪਹਿਲੇ ਹੀ punjab ਸਰਕਾਰ ਦੀਆਂ ਹਦਾਇਤਾਂ ਤੇ ਅਮਲ ਕਰਦਿਆਂ ਪੁਲਿਸ ਵੱਲੋਂ ਸਾਰੇ ਹੀ ਕਿਸਾਨ ਆਗੂਆਂ ਦੇ ਘਰ ਛਾਪਾਮਾਰੀ ਕੀਤੀ, ਮੇਰੇ ਵੀ ਘਰ ਛਾਪਾਮਾਰੀ ਕੀਤੀ, ਪਰ ਮੈਂ ਘਰੇ ਨਹੀਂ ਸੀ। ਪਰ ਜਿੱਥੇ ਹੋਰ ਜਗ੍ਹਾ ਦੇ ਉੱਤੇ ਠਹਿਰੇ ਹੋਏ ਸੀ, ਉੱਥੇ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਜਾਣੀ ਘਿਨਾਉਣੀ ਹਰਕਤ ਹੈ punjab ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਆਪਣਾ ਮਾਨ ਦੀ। ਕੱਲ੍ਹ ਹੀ ਉਹਦਾ ਜਿਹੜਾ ਰਵੱਈਆ ਸੀ ਮੀਟਿੰਗ ਦੇ ਦੌਰਾਨ ਪਤਾ ਲੱਗ ਗਿਆ ਸੀਗਾ ਕਿ ਕਿਹੋ ਜਿਹੇ ਹਾਲਾਤ ਪੈਦਾ ਕਰ ਸਕਦਾ punjab ਦੇ ਵਿੱਚ। ਜਾਣੀ ਕਿਸਾਨਾਂ ਦੀਆਂ ਜਾਇਜ਼ ਮੰਗਾਂ, ਮਸਲਿਆਂ ਨੂੰ ਹੱਲ ਕਰਨ ਦੀ ਬਜਾਏ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜ ਜਾਣਾ ਤੇ ਫੇਰ ਆਹ ਸਿਰੇ ਦੀ ਡਿਕਟੇਟਰ ਜਿਹੜੀ ਗੱਲ ਹੈ ਕਿ ਅੱਧੀ ਰਾਤ ਨੂੰ ਕਿਸਾਨ ਆਗੂਆਂ ਦੇ ਘਰੋਂ ਛਾਪਾਮਾਰੀ ਕਰਕੇ ਉਹਨਾਂ ਨੂੰ ਫੜਨਾ, ਸਾਨੂੰ ਫੜਨਾ, ਇਹ ਸਾਰੀਆਂ ਗੱਲਾਂ ਦੱਸਦੀਆਂ ਨੇ ਕਿ ਮੁੱਖ ਮੰਤਰੀ ਜੋ ਗੱਲਾਂ ਕਰਕੇ ਰਾਜ ਸੱਤਾ ਦੇ ਵਿੱਚ ਆਇਆ ਸੀ, ਉਹ ਤੋਂ 100% ਹੀ ਪਾਸੇ ਚਲਿਆ ਗਿਆ। ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਲੋਕਾਂ ਦੀ ਆਵਾਜ਼ ਨੂੰ ਡੰਡੇ ਦੇ ਜ਼ੋਰ, ਪੁਲਿਸ ਦੇ ਜ਼ੋਰ, ਥਾਣੇ ਜੇਲ੍ਹਾਂ ਦੇ ਜ਼ੋਰ ਬੰਦ ਕਰਨਾ ਚਾਹੁੰਦਾ, ਜੋ ਇਹਨਾਂ ਦੇ ਭਰਮ ਭੁਲੇਖੇ ਹੈ। ਛੇਤੀ ਹੀ ਕਿਸਾਨ ਜਾਂ ਲੋਕ ਇਹਨਾਂ ਦੇ ਭੁਲੇਖੇ ਆ ਜਿਹੜੇ ਉਹ ਦੂਰ ਕਰ ਦੇਣਗੇ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਰੱਖਿਆ ਗਿਆ ਸੀ 5 ਮਾਰਚ ਤੋਂ ਲਗਾਤਾਰ, ਕੱਲ੍ਹ ਮੁੱਖ ਮੰਤਰੀ ਦੀ ਮੀਟਿੰਗ ਜੋ ਬੇਸਿੱਟਾ ਰਹੀ ਸੀ, ਉਸ ਤੋਂ ਬਾਅਦ punjab ਪੁਲਿਸ ਨੇ ਅੱਧੀ ਰਾਤ ਤੋਂ ਬਾਅਦ ਕਿਸਾਨਾਂ ਨੂੰ ਘਰਾਂ ਦੇ ਵਿੱਚੋਂ ਬਹੁਤਿਆਂ ਨੂੰ ਚੁੱਕ ਲਿਆ ਗਿਆ ਹੈ, ਬਹੁਤੇ ਰੂੰਪੂਸ ਹੋ ਗਏ ਅਤੇ ਸਾਨੂੰ ਵੀ ਅੱਜ ਮਾਨਸਾ ਚੌਂਕੀ ਠੂਠਿਆਂ ਵਾਲੀ ਨੇ ਅਰੈਸਟ ਕਰ ਲਿਆ ਸੀ। ਉਸ ਤੋਂ ਬਾਅਦ ਅੱਜ ਅਸੀਂ ਹੁਣ ਇਸ ਵਕਤ ਕੋਟ ਧਰਮੂ ਥਾਣੇ ਦੇ ਵਿੱਚ ਆ। ਲਗਭਗ 8-10 ਕਿਸਾਨ ਆ ਜਿਹੜੇ ਅਸੀਂ ਇੱਥੇ ਅਰੈਸਟ ਕੀਤੇ ਹੋਏ ਆ, ਜਿਸ ਕਰਕੇ ਜਿਹੜੇ ਕਿਸਾਨ ਬਾਕੀ ਰੂਹ ਪੋਸ ਨੇ ਉਹਨਾਂ ਦੀ ਤਿਆਰੀ ਹੈ ਚੰਡੀਗੜ੍ਹ ਜਾਣ ਵਾਸਤੇ। ਮੋਰਚਾ ਹਰ ਹਾਲਤ ਸਫਲ ਹੋਊਗਾ ਤੇ ਜਿੰਨੇ ਮੇਰੇ ਕਿਸਾਨ ਵੀਰ ਬਾਹਰ ਨੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਤਿਆਰੀ ਕਰਕੇ ਜਾਣ।
ਉੱਥੇ ਜੇਕਰ ਗੱਲ ਮਾਨਸਾ ਦੀ ਕੀਤੀ ਜਾਵੇ ਤਾਂ ਮਾਨਸਾ ਦੇ ਵਿੱਚ ਵੀ ਪੁਲਿਸ ਵੱਲੋਂ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਹੁਣ ਮਾਨਸਾ ਦੀ ਦਿਖਾਉਂਦੇ ਹਾਂ ਕਿ ਕਿਵੇਂ ਕਿਸਾਨਾਂ ਦੇ ਘਰਾਂ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਵੀ ਤੇ ਬਿਆਨ ਸਾਹਮਣੇ ਆਏ ਨੇ।
ਕੱਲ ਜਿਹੜੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਸੀਗੀ ਉਹ ਬੇਸਿੱਟਾ ਨਿਕਲੀ ਹੈ, ਕਿਉਂਕਿ ਮੁੱਖ ਮੰਤਰੀ ਘਬਰਾ ਗਿਆ। ਕੁਝ ਮੰਗਾਂ ਦੇ ਉੱਤੇ ਸਹਿਮਤੀ ਹੋਈ ਸੀ। ਉਸ ਤੋਂ ਬਾਅਦ ਜਦੋਂ ਪੁੱਛਿਆ ਇਹਨੇ ਵੀ 5 ਤਰੀਕ ਵਾਲਾ ਜਿਹੜਾ ਚੰਡੀਗੜ੍ਹ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਪ੍ਰੋਗਰਾਮ ਰੱਖਿਆ ਉਹਦਾ ਕੀ ਕਰੋਗੇ, ਕਿਉਂਕਿ ਉਸ ਪ੍ਰੋਗਰਾਮ ਨੂੰ ਲੈ ਕੇ ਇਹਨਾਂ ਨੇ ਮੀਟਿੰਗ ਸੱਦੀ ਸੀ, ਉਹ ਤੋਂ ਘਬਰਾ ਕੇ ਖੜਾ ਹੋ ਗਿਆ, ਜਿਹੜੀ ਬਹੁਤ ਘਟੀਆ ਗੱਲ ਹੈ। ਜਿਹੜੀ ਸਰਕਾਰ ਅੰਦੋਲਨ ਕਰਨ ਵਾਲੇ ਕਿਸਾਨਾਂ ਮਜ਼ਦੂਰਾਂ ਨੂੰ ਦੇਖ ਨਹੀਂ ਰਹੀ, ਉਹਨਾਂ ਦੇ ਅੰਦੋਲਨ ਦੇਖਣ ਦੇ ਵਿੱਚ ਕਾਮਯਾਬ ਨਹੀਂ ਹੁੰਦੀ। ਤੇ ਅੱਜ ਸੁਬਾਹ ਤੋਂ ਲੈ ਕੇ ਪੁਲਿਸ ਸਾਰੇ ਆਗੂਆਂ ਦੇ ਘਰੇ ਛਾਪੇ ਮਾਰ ਰਹੀ ਹੈ, ਦੋ ਦੋ ਤਿੰਨ ਤਿੰਨ ਗੇੜੇ ਮਾਰ ਗਈ ਹੈ ਤੇ ਬਹੁਤ ਸਾਰੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਤੇ ਪਰ ਇਹ ਸਰਕਾਰ ਦਾ ਵਹਿਮ ਹੈ ਵੀ ਜਿਹੜਾ ਕੱਲ੍ਹ ਨੂੰ ਅੰਦੋਲਨ ਹੋਣਾ 5 ਤਰੀਕ ਨੂੰ, ਉਹ ਚੰਡੀਗੜ੍ਹ ਦੇ ਵਿੱਚ ਸਫਲ ਨਹੀਂ ਹੋਣ ਦੇਵਾਂਗੇ। ਇਹ ਸਰਕਾਰ ਦਾ ਵਹਿਮ ਹੈ, ਪਰ ਇਹ ਬਿਲਕੁਲ ਸਫਲ ਹੋਊਗਾ। ਤੇ ਜਦੋਂ ਕਿਤੇ ਕਿਸਾਨ ਆਗੂ ਦੇ ਘਰੇ ਦੁਬਾਰਾ ਪੁਲਿਸ ਆਉਂਦੀ ਹੈ ਤਾਂ ਬਾਕਾਇਦਾ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਉਹਨਾਂ ਦਾ ਪੁਲਿਸ ਦਾ ਘਿਰਾਓ ਕਰੋ, ਘਿਰਾਓ ਕਰਕੇ ਆਪਣੇ ਆਗੂ ਨੂੰ ਛਡਾਓ, ਕਿਉਂਕਿ ਇਹਨਾਂ ਕੋਲੇ ਕੋਈ ਅਧਿਕਾਰ ਨਹੀਂ ਹੈਗਾ ਵੀ ਘਰੋਂ ਕਿਸਾਨ ਨੂੰ ਗ੍ਰਿਫਤਾਰ ਕਰਕੇ ਲੈ ਜਾਣ ਤੇ ਉਹਨੂੰ ਅੰਦੋਲਨ ਕਰਨ ਦਾ ਜਿਹੜਾ 19 ਧਾਰਾ ਬਣੀ ਆ ਸੰਵਿਧਾਨ ਦੇ ਵਿੱਚ, ਉਹ 19 ਧਾਰਾ ਨੂੰ ਕੁਚਲਣ ਵਾਸਤੇ ਜਿਹੜੀ ਪੰਜਾਬ ਸਰਕਾਰ ਆ ਬੈਠੀ ਹੈ, ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ। ਅੱਜ ਸਾਡੇ ਪਿੰਡ ਵੀ ਇਕੱਠ ਹੋਇਆਗਾ ਵੀ ਜੇਕਰ ਪੁਲਿਸ ਆਉਂਦੀ ਹੈ, ਕਿਉਂਕਿ ਸਰਕਾਰ ਦੀਆਂ ਦਿੱਤੀਆਂ ਹੋਈਆਂ ਬਿਮਾਰੀਆਂ ਹਰੇਕ ਦੇ ਘਰੇ ਮਰੀਜ਼ ਪਏ ਹੈ, ਹਰੇਕ ਪੁਲਿਸ ਡਹਿਤ ਪਾਉਣਾ ਚਾਹੁੰਦੀ ਆ ਆਪਦੇ ਜਣੇ, ਪਰ ਇਹ ਡਹਿਤ ਤੋੜਾਂਗੇ। ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਵੀ ਜਾਵਾਂਗੇ ਤੇ ਜਿੱਥੇ ਕਿਤੇ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਕਿਤੇ ਵੀ ਪੁਲਿਸ ਆਉਂਦੀ ਹੈ, ਉਹ ਸਾਰੇ ਪਿੰਡ ਘਿਰਾਓ ਕਰਕੇ ਉਸ ਆਗੂ ਨੂੰ ਛਡਾਉਣ ਤੇ ਛਡਾ ਕੇ ਆਪਣੀਆਂ ਤਿਆਰੀਆਂ ਜਿਹੜੀਆਂ ਟਰਾਲੀਆਂ ਨੇ ਉਹ ਬਾਕਾਇਦਾ ਤਿਆਰ ਕਰਕੇ ਕੱਲ੍ਹ ਨੂੰ ਆਪਾਂ ਜਿਵੇਂ ਜਿਵੇਂ ਪੁਆਇੰਟ ਬਣਾਏ ਆ, ਜਿੱਥੇ ਜਿੱਥੇ ਬਣਾਏ ਆ, ਉੱਥੇ ਆਪਾਂ ਪਹੁੰਚੀਏ ਤੇ ਚੰਡੀਗੜ੍ਹ ਵਾਲਾ ਪ੍ਰੋਗਰਾਮ ਬੜਾ ਸਫਲ ਬਣਾਈਏ।
ਹੁਣ ਗੱਲ ਕਰਾਂਗੇ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਜਿਹੜੀ ਕਿ ਕਿਸਾਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਹਿਰਾਸਤ ਵਿੱਚ ਲਿਆ ਜਾ ਰਿਹਾ, ਤਾਂ ਇਸ ਦੇ ਉੱਤੇ ਜਿਹੜਾ ਕਿ ਬਿਆਨ ਸਾਹਮਣੇ ਆਇਆ ਹਰਿੰਦਰ ਸਿੰਘ ਲੱਖੋਵਾਲ ਦਾ, ਤਾਂ ਉਹਨਾਂ ਨੇ ਜਿਹੜਾ ਕਿ ਇਸ ਗ੍ਰਿਫਤਾਰੀ ਨੂੰ ਲੈ ਕੇ ਇਸ ਦੀ ਨਿੰਦਿਆ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕਿਸਾਨ ਜਿਹੜੇ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਹੁਣ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਤਾਂ ਕਿ ਉਹ ਪ੍ਰਦਰਸ਼ਨ ਨਾ ਕਰ ਸਕਣ।
ਅੱਜ ਪੰਜਾਬ ਦੇ ਵਿੱਚ ਐਸਕੇਐਮ ਲੀਡਰਾਂ ਦੇ ਘਰਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇੱਕ ਤਾਨੇਸ਼ਾਹ ਦੇ ਰੂਪ ਦੇ ਵਿੱਚ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕੀਤਾ ਗਿਆ, ਲੀਡਰਾਂ ਨੂੰ ਜਲੀਲ ਕੀਤਾ ਗਿਆ, ਲੀਡਰਾਂ ਦੇ ਘਰਾਂ 'ਚ ਜਾ ਜਾ ਕੇ ਦਬਕੇ ਮਾਰੇ ਗਏ, ਸਾਰੇ ਲੀਡਰਾਂ ਦੇ ਘਰਾਂ ਦੇ ਵਿੱਚ ਛਾਪੇ ਮਾਰੇ ਗਏ। ਕੀ ਲੀਡਰਾਂ ਨੇ ਕੀਤਾ? ਉਹ ਪੰਜਾਬ ਦੀਆਂ ਹੱਕੀ ਮੰਗਾਂ ਲਈ, ਕਿਸਾਨਾਂ ਦੀਆਂ ਮੰਗਾਂ ਲਈ, ਜਿਹਦੀ ਉਹ ਪਿਛਲੇ 50 ਸਾਲ ਤੋਂ ਲੜਾਈ ਲੜ ਰਹੇ ਨੇ, ਉਹਨਾਂ ਦੇ ਲਈ ਮੁੱਖ ਮੰਤਰੀ ਨਾਲ ਕੱਲ੍ਹ ਇੱਕ ਮੀਟਿੰਗ ਕੀਤੀ ਸੀ। ਮੁੱਖ ਮੰਤਰੀ ਨਾਲ ਬੜੀ ਸੋਹਣੀ ਮੀਟਿੰਗ ਚੱਲਦੀ ਸੀ, ਪਰ ਮੁੱਖ ਮੰਤਰੀ ਤੈਸ਼ ਦੇ ਵਿੱਚ ਆ ਗਏ। ਆ ਕੇ ਉਹਨਾਂ ਨੇ ਕਿਹਾ ਵੀ ਜਿਹੜਾ ਕੋਈ ਕਰਨਾ ਤੁਸੀਂ, ਤੁਹਾਡਾ ਜ਼ੋਰ ਲੱਗਦਾ ਲਾ ਲਓ। ਉਹਦੇ ਲਈ ਮੀਟਿੰਗ 'ਚੋਂ ਉਹ ਉੱਠ ਕੇ ਚਲੇ ਗਏ। ਅਸੀਂ ਤਾਂ ਬੜੇ ਵਧੀਆ ਢੰਗ ਦੇ ਨਾਲ ਮੀਟਿੰਗ ਦੇ ਵਿੱਚ ਬੈਠੇ ਸੀ ਵੀ ਮੁੱਖ ਮੰਤਰੀ ਤੋਂ ਕੁਝ ਮੰਗਾਂ ਹੱਲ ਕਰਵਾਵਾਂਗੇ। ਪਿਛਲੇ ਸਾਲ ਵੀ ਅਸੀਂ ਮੀਟਿੰਗ ਕੀਤੀ, ਸਵਾ ਸਾਲ ਹੋ ਗਿਆ, ਉਹਦੇ 'ਚ ਸਾਡੀ 12 ਮੰਗਾਂ ਤੇ ਸਹਿਮਤੀ ਹੋਈ ਸੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਇੱਕ ਵੀ ਮੰਗ ਨਹੀਂ ਉਹਨਾਂ ਨੇ ਉਹ 12 ਮੰਗਾਂ 'ਚੋਂ ਸਵਾ ਸਾਲ 'ਚ ਪੂਰੀ ਕੀਤੀ, ਵੀ ਕਿਉਂ ਨਹੀਂ ਕਰ ਰਹੇ, ਸਾਨੂੰ ਟਾਈਮ ਬਣ ਸਮਾਂ ਦਿਓ। ਉਹ ਕਹਿੰਦੇ ਤੁਸੀਂ ਤਾਂ ਧਰਨੇ ਲਾਉਂਦੇ ਹੋ, ਤੁਸੀਂ ਤਾਂ ਸੜਕਾਂ ਰੋਕਦੇ ਹੋ। ਅਸੀਂ ਕਿਹਾ ਸਾਡਾ ਕੋਈ ਪ੍ਰੋਗਰਾਮ ਨਹੀਂ ਸੜਕਾਂ ਰੋਕਣ ਦਾ, ਪਰ ਸਰਕਾਰ ਸੜਕਾਂ ਰੁਕਵਾ ਰਹੀ ਆ। ਅੱਜ ਸਰਕਾਰ ਨੇ ਪਰੇਸ਼ਾਨ ਕੀਤਾ, ਹੁਣ ਸਰਕਾਰ ਦੀ ਜ਼ਿੰਮੇਵਾਰੀ ਹੋਊ ਜੇ ਕੋਈ ਸੜਕਾਂ ਰੋਕੀਆਂ ਗਈਆਂ, ਜੇ ਕੋਈ ਧਰਨੇ ਮੁਜ਼ਾਹਰੇ ਹੋਏ, ਹੁਣ ਧਰਨੇ ਮੁਜ਼ਾਹਰੇ ਹੋਣਗੇ। ਇਸ ਤਰ੍ਹਾਂ ਦੀ ਕਰਕੇ ਸਰਕਾਰ ਸਾਡੀ ਆਵਾਜ਼ ਨੂੰ ਦਬਾ ਨਹੀਂ ਸਕਦੀ। ਇਹ ਕਿਸਾਨਾਂ ਦਾ ਹੱਕ ਆ ਧਰਨੇ ਲਾਉਣਾ, ਕਿਸਾਨਾਂ ਦਾ ਹੱਕ ਆ ਆਪਦੀਆਂ ਫਸਲਾਂ ਲਈ ਦੀ ਰਾਖੀ ਕਰਨੀ, ਨਸਲਾਂ ਦੀ ਰਾਖੀ ਕਰਨੀ। ਅਸੀਂ ਸਖਤ ਚੇਤਾਵਨੀ ਦਿੰਦੇ ਹਾਂ bhagwant maan ਸਰਕਾਰ ਨੂੰ ਤੇ bhagwant maan ਨੂੰ, ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਓ, ਨਹੀਂ ਤਾਂ ਲੋਕ ਸੜਕਾਂ ਤੇ ਆ ਜਾਣਗੇ। ਮੈਂ ਕਿਸਾਨਾਂ ਨੂੰ ਬੇਨਤੀ ਕਰੂੰਗਾ, ਇਹ ਵੇਲਾ ਆ ਗਿਆ, ਹੁਣ ਤੁਸੀਂ ਆਓ ਸੜਕਾਂ ਤੇ ਆਓ। ਕੱਲ੍ਹ ਨੂੰ ਚੰਡੀਗੜ੍ਹ ਵੱਲ ਨੂੰ 5 ਤਰੀਕ ਨੂੰ ਘਰ ਦਾ ਇਕੱਲਾ ਇਕੱਲਾ ਬੱਚਾ ਕੂਚ ਕਰੀਏ ਤਾਂ ਕਿ ਸਰਕਾਰ ਨੂੰ ਸਬਕ ਸਿਖਾਇਆ ਜਾ ਸਕੇ। ਧੰਨਵਾਦ।
ਖੈਰ ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਦੂਜੇ ਪਾਸੇ ਦਿੱਲੀ ਕੂਚ ਤੋਂ ਪਹਿਲਾਂ ਹੀ ਹੁਣ ਕਿਸਾਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਤੇ ਕਈਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਤਾਂ ਕਿ ਇਸ ਜਿਹੜੇ ਪ੍ਰਦਰਸ਼ਨ ਨੂੰ ਪਹਿਲਾਂ ਹੀ ਫਲੌਪ ਕੀਤਾ ਜਾ ਸਕੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ, ਮਾਨਸਾ ਤੋਂ ਸੰਜੀਵ ਲੱਕੀ ਅਤੇ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।